ਮੇਰੀਟੋਰੀਅਸ ਸਕੂਲ ਤਲਵਾੜਾ में सात बच्चियों ने मेरिट लिस्ट में आकर स्कूल का नाम किया रोशन। जिले में पहले स्थान पर रही राशि चौधरी। होशियारपुर के हलका दसूहा अधीन पड़ते तलवाड़ा स्थित मेरिटोरियस स्कूल की सात बच्चियों ने पंजाब बोर्ड दसवीं के नतीजे में मेरिट लिस्ट में आकर स्कूल और इलाके का नाम रोशन किया है। एक ही स्कूल में सात बच्चों का मेरिट लिस्ट में आना स्कूल के लिए प्रशंसा योग्य है। इस विषय पर अधिक जानकारी देते हुए स्कूल के प्रिंसिपल सुनील मेहराल ने बताया कि समूह दसूहा और इलाके के लिए बहुत ही खुशी की बात है कि हमारे तलवाड़ा मेरिटोरियस स्कूल की सात बच्चियों ने मेरिट लिस्ट में स्थान प्राप्त किया है। राशि चौधरी ने जिले में एक और पंजाब में छह स्थान पर आकर स्कूल का नाम इलाके में रोशन किया है। प्रिंसिपल सुनील ने बताया कि हमारे स्कूल में पढ़ने वाले सभी बच्चे गरीब परिवार से संबंधित है, पर आज इन बच्चों ने स्कूल के साथ साथ अपने माता पिता का नाम भी रोशन किया है, जिस पर हमें गर्व है। इसलिए सभी बच्चों से हमारा निवेदन है कि आप मन लाकर पढ़ाई करो। यदि आप लगन से मेहनत करोगे तो मंजिल तुम्हारे कदमों में होगी।
राशि, आज ਮੈਰਿਟ में आप ਫਸਟ ਆਏ ਹੋ, ਕਿਸ ਤਰ੍ਹਾਂ ਦਾ ਮਹਿਸੂਸ ਕਰ ਰਹੇ ਹੋ?
ਮੈਨੂੰ ਬਹੁਤ ਵਧੀਆ ਮਹਿਸੂਸ ਹੋ ਰਿਹਾ ਹੈ ਅਤੇ ਮੇਰੇ ਘਰ ਦੇ ਅਤੇ ਮੇਰੇ ਅਧਿਆਪਕ ਸਾਰੇ ਬਹੁਤ ਖੁਸ਼ ਨੇ ਅਤੇ ਮੈਂ ਵੀ ਬਹੁਤ ਜ਼ਿਆਦਾ ਖੁਸ਼ ਹਾਂ।
ਕਿੰਨੇ ਪਰਸੈਂਟੇਜ ਨੰਬਰ ਆਏ?
ਮੇਰੇ ninety eight point four four six percent.
School ਦਾ ਸਹਿਯੋਗ ਕਿਸ ਤਰ੍ਹਾਂ ਦਾ ਰਿਹਾ ਤੁਹਾਡੀ ਇਸ ਕਾਮਯਾਬੀ ਪਿੱਛੇ?
ਸਕੂਲ ਦਾ ਬਹੁਤ ਵਧੀਆ ਸਹਿਯੋਗ ਰਿਹਾ, ਇਹਨਾਂ ਨੇ ਸਾਨੂੰ ਹਮੇਸ਼ਾ ਸਪੋਰਟ ਕੀਤਾ ਹੈ। ਟੀਚਰਸ ਹਰ ਵੇਲੇ ਸਾਡੇ ਲਈ ਅਵੇਲੇਬਲ ਰਹੇ ਹੈ। ਜਦੋਂ ਵੀ ਸਾਨੂੰ ਕੋਈ ਡਾਊਟ ਰਿਹਾ, ਇਹਨਾਂ ਨੇ ਹੈਲਪ ਕੀਤੀ ਹੈ ਅਤੇ ਸਾਨੂੰ ਈ ਲਾਇਬ੍ਰੇਰੀ ਦੀ ਫੈਸਿਲਿਟੀ ਵੀ ਪ੍ਰੋਵਾਈਡ ਕੀਤੀ ਗਈ ਹੈ।
ਬੱਚੇ ਮੈਰਿਟ 'ਚ ਆਏ, ਕਿਸ ਤਰ੍ਹਾਂ ਦਾ ਫੀਲ ਹੋ ਰਿਹਾ ਹੈ?
ਅ, ਬਹੁਤ ਖੁਸ਼ੀ ਦਾ ਅਨੁਭਵ ਹੈ ਜੀ ਸਾਡਾ ਸਾਰਿਆਂ ਦਾ। ਅ, ਟੀਚਰਾਂ ਨੇ ਬਹੁਤ ਮਿਹਨਤ ਕੀਤੀ ਆ ਤੇ ਅ, ਇਸ ਲਈ ਸਾਨੂੰ ਸਾਰਿਆਂ ਨੂੰ ਬਹੁਤ ਜ਼ਿਆਦਾ ਖੁਸ਼ੀ ਆ। ਅਸੀਂ ਦੱਸਣਾ ਚਾਹੁੰਦੇ ਹਾਂ ਕਿ ਅ, ਵੀਹ ਸੌ ਤੇਈ ਚੌਵੀ ਦੇ ਲਈ ਸਾਡੇ ਸਕੂਲ ਦੇ ਵਿੱਚ ਨਾਈਨਥ ਤੇ ਟੈਂਥ ਦੀਆਂ ਦੋ ਕਲਾਸਾਂ ਚੱਲ ਰਹੀਆਂ ਸੀਗੀਆਂ। ਟੈਂਥ ਦੇ ਵਿੱਚ ਸਾਡੇ ਟੋਟਲ ਉਨਤਾਲੀ ਬੱਚੇ ਸੀ। ਉਨਤਾਲੀ ਬੱਚਿਆਂ ਦੇ ਵਿੱਚੋਂ ਸਾਡੀਆਂ ਸੱਤ ਮੈਰਿਟਾਂ ਜਿਹੜੀਆਂ ਉਹ ਆਈਆਂ ਨੇ। ਇਹ ਬਹੁਤ ਸ਼ਾਨਦਾਰ ਨਤੀਜਾ ਆ ਜੇ ਅਸੀਂ ਪੰਜਾਬ ਦੇ ਪ੍ਰਸੰਗ ਦੇ ਵਿੱਚ ਦੇਖੀਏ।
ਸ਼ੁਰੂ ਹੋਏ ਨੇ।
ਅ, ਅੱਜ ਦੇ ਇਸ ਸ਼ਾਨਦਾਰ ਰਿਜ਼ਲਟ ਤੇ ਸਾਨੂੰ ਬਹੁਤ ਖੁਸ਼ੀ ਹੈ। ਸਾਡੇ ਸਕੂਲ ਦੇ ਬੱਚਿਆਂ ਨੇ ਸਾਡਾ ਨਾਮ ਰੋਸ਼ਨ ਕੀਤਾ ਹੈ ਤੇ ਸਾਡਾ ਸਿਰ ਉੱਚਾ ਕੀਤਾ ਹੈ ਇਸ ਇਲਾਕੇ ਦੇ ਵਿੱਚ, ਪੰਜਾਬ ਦੇ ਵਿੱਚ ਤੇ ਸਾਡੇ ਖੇਤਰ ਦੇ ਵਿੱਚ। ਤੇ ਇਸ ਕਰਕੇ ਮੈਂ ਸਾਰੇ ਸਮੂਹ ਸਟਾਫ ਤੇ ਸਾਰੇ ਇਲਾਕਾ ਵਾਸੀਆਂ ਨੂੰ ਵੀ ਵਧਾਈ ਦੇਣਾ ਚਾਹੁੰਦੀ ਹਾਂ ਕਿ ਸਾਡੇ ਬੱਚਿਆਂ ਨੇ ਸਾਡਾ ਇੰਨਾ ਮਾਣ ਵਧਾਇਆ ਤੇ ਸ਼ਾਨਦਾਰ ਰਿਜ਼ਲਟ ਦਿੱਤਾ ਮੈਰੀਟੋਰੀਅਸ ਸਕੂਲ ਤਲਵਾੜਾ ਦੇ।
ਸਾਡੇ ਲਈ ਬੜੀ ਮਾਣ ਦੀ ਗੱਲ ਹੈ ਜਿਹੜੇ ਸਾਡੇ ਸੱਤ ਬੱਚੇ ਮੈਰਿਟ 'ਚ ਆਏ ਹੈ, ਜਿਨ੍ਹਾਂ 'ਚੋਂ ਰਾਸ਼ੀ ਚੌਧਰੀ ਸਾਡੀ ਜਿਹੜੀ ਹੈ ਉਹ ਪੰਜਾਬ 'ਚ ਛੇਵੇਂ ਨੰਬਰ 'ਤੇ ਆਈ ਹੈ, ਤੇ ਬਾਕੀ ਜਿਹੜੇ ਸੱਤ ਬੱਚੇ, ਬਾਕੀ ਛੇ ਬੱਚੇ ਆ ਜਿਹੜੇ, ਉਹਨਾਂ ਦਾ ਵੀ ਅਚੀਵਮੈਂਟ ਕਹਿ ਲਓ ਵੀ ਐਟ ਪਾਰ ਹੈ, ਰਾਸ਼ੀ ਦੇ ਨਾਲ ਹੀ ਹੈ। ਸੋ ਬੜੀ ਵਧੀਆ ਅਚੀਵਮੈਂਟ ਹੈ, ਬੱਚਿਆਂ ਦੇ ਮਾਰਕਸ ਬਹੁਤ ਵਧੀਆ ਆਏ। ਮੇਰੇ ਵੱਲੋਂ ਸਾਰੇ ਇਹਨਾਂ ਦੇ ਪਰਿਵਾਰ ਨੂੰ, ਬੱਚਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ। ਬੱਚਿਆਂ ਦਾ ਬੱਚਿਆਂ ਦੇ ਪੇਰੈਂਟਸ ਦਾ ਬੜਾ ਸੰਘਰਸ਼ ਹੈ, ਜਿਨ੍ਹਾਂ ਨੇ ਬੱਚਿਆਂ ਨੂੰ ਕਹਿ ਲਓ ਵੀ ਵਧੀਆ ਸਿੱਖਿਆ ਦਿੱਤੀ, ਵਧੀਆ ਇੱਕ ਕਲਚਰ ਕ੍ਰੀਏਟ ਕਰਕੇ ਦਿੱਤਾ, ਜਿਹਦੇ ਕਰਕੇ ਬੱਚੇ ਜਿਹੜੇ ਆ ਅੱਜ ਇੱਕ ਮੈਰਿਟ ਦਾ ਸਥਾਨ ਪ੍ਰਾਪਤ ਕਰ ਕਰਕੇ ਗਏ ਆ। ਸੈਕੰਡਲੀ, ਟੀਚਰਾਂ ਦੀ ਬੜੀ ਮਿਹਨਤ ਹੈ। ਇੱਕ ਜਿਹੜਾ ਸਾਡਾ ਸਕੂਲ ਮੈਰੀਟੋਰੀਅਸ ਸਕੂਲ ਹੈ, ਰੈਜੀਡੈਂਸ਼ੀਅਲ ਸਕੂਲ ਹੈ, ਜਿਹਦੇ ਅੰਦਰ ਬੱਚਿਆਂ ਨੂੰ ਰਹਿਣਾ ਵੀ ਪੈਂਦਾ, ਹੋਸਟਲ ਫੈਸਿਲਿਟੀ ਹੈ, ਅਤੇ ਇੱਥੇ ਇੱਕ ਡੈਕੋਰਮ ਪੜ੍ਹਾਈ ਦਾ ਕ੍ਰੀਏਟ ਕਰਨਾ ਇਹ ਸਭ ਤੋਂ ਔਖਾ ਟਾਸਕ ਸਾਡੇ ਲਈ ਹੁੰਦਾ, ਅਤੇ ਟੀਚਰਾਂ ਨੇ ਇੱਕ ਡੈਕੋਰਮ ਕ੍ਰੀਏਟ ਕੀਤਾ, ਇੱਕ ਮਾਹੌਲ ਇੱਦਾਂ ਦਾ ਬਣਾਇਆ, ਇੱਕ ਕਲਚਰ ਇੱਦਾਂ ਦਾ ਬਣਾਇਆ, ਜਿਹਦੇ ਕਰਕੇ ਬੱਚਿਆਂ ਨੂੰ ਇੱਕ ਮਾਹੌਲ ਬਣਿਆ, ਜਿਹਦੇ ਨਾਲ ਬੱਚੇ ਪੜ੍ਹਾਈ ਦੇ ਨਾਲ ਨਾਲ ਐਕਸਟਰਾ ਐਕਟੀਵਿਟੀਆਂ ਦੇ ਵਿੱਚ ਵੀ ਪਾਰਟੀਸਪੇਟ ਕਰਨ ਕਰਕੇ ਆਪਣੇ ਆਪ ਨੂੰ ਇੰਨਾ ਕੁ ਬਿਲਡਅਪ ਕੀਤਾ ਵੀ ਉਹ ਮੈਰਿਟਸ ਲੈ ਸਕਣ।
ਬਾਕੀ ਬੱਚਿਆਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਬਾਕੀ ਬੱਚਿਆਂ ਨੂੰ ਸੰਦੇਸ਼ ਤਾਂ ਇਹੀ ਦੇ ਦੇ ਸਕਦੇ ਹਾਂ ਜੀ ਆਪਾਂ ਵੀ ਵਧੀਆ ਪੜ੍ਹੋ, ਆਪਣੇ ਮਾਤਾ ਪਿਤਾ ਦੀ ਦਾ ਮਾਣ ਵਧਾਓ, ਟੀਚਰਸ ਦੇ ਕਹਿਣੇਕਾਰ ਬਣੋ, ਅਤੇ ਤਾਂ ਕਿ ਉਹ ਵੀ ਆਪਣੇ ਆਪਣੇ ਰਿਸਪੈਕਟਿਵ ਫੀਲਡ 'ਚ ਸਕੂਲ ਦਾ ਨਾਮ ਰੋਸ਼ਨ ਕਰ ਸਕਣ।